ਇਹਨਾਂ ਨੇ ਪਾਕਿਸਤਾਨ 'ਚ ਕੋਈ ਕਥਾਵਾਚਕ ਨਹੀਂ ਪੈਦਾ ਹੋਣ ਦਿੱਤਾ, ਕੋਈ ਸੰਤ ਨਹੀਂ ਪੈਦਾ ਹੋਣ ਦਿੱਤਾ, ਕੋਈ ਕੀਰਤਨੀ ਪੈਦਾ ਨਹੀਂ ਹੋਣ ਦਿੱਤਾ, ਕੋਈ ਕ੍ਰਿਕਟਰ, ਕੋਈ ਫੁੱਟਬਾਲ ਪਲੇਅਰ, ਕੋਈ ਹਾਕੀ ਪਲੇਅਰ, ਕੋਈ ਪ੍ਰਾਈਮ ਮਿਨਿਸਟਰ, ਕੋਈ ਆਰਮੀ ਅਫਸਰ ਨਹੀਂ ਬਣਾਇਆ ਪਾਕਿਸਤਾਨ ਕਦੀ ਵੀ ਇਹਨਾਂ ਨੇ। ਪਰ ਇਹ ਚੁੱਪ ਨੇ ਸਾਰੇ। ਵਿਦੇਸ਼ੀ ਏਜੰਸੀਆਂ ਦੇ ਟੱਟੂ ਨੇ ਜਿਹੜੇ ਪੰਜਾਬ ਨੂੰ ਇਨਫਲੂਐਂਸ ਕਰਦੇ ਨੇ, ਹਿੰਦੂ ਸਿੱਖ ਭਾਈਚਾਰਕ ਸਾਂਝ ਦੇ ਵਿੱਚ ਜਿਹੜਾ ਕਲੇਸ਼ ਪਾਉਂਦੇ ਨੇ। ਜਿਹੜੀ ਮੈਂ ਗੱਲ ਆਖੀ ਸੀਗੀ ਕਿ ਅੱਜ ਪੰਜਾਬ ਦਾ ਹਰ ਹਿੰਦੂ ਸੰਤ ਮੇਰੇ ਨਾਲ ਖਲੋਤਾ ਹੋਇਆ, ਮੰਦਰ 'ਚ ਸੁਖਮਨੀ ਸਾਹਿਬ ਪਾਠ ਕਰਾ ਕੇ ਤੇ ਨਾਲ ਨਾਲ ਸ਼ਪਥ ਲਈ ਸਾਡੇ ਨਾਲ ਚੱਲਣ ਦੀ। ਇਸ ਲੜਾਈ ਪੰਜਾਬ ਨੂੰ ਬਚਾਉਣ ਦੀ ਮੁਹਿੰਮ ਵਿੱਚ, ਪੰਜਾਬ ਨੂੰ ਬਚਾਉਣ ਦੀ ਇਸ ਮੁਹਿੰਮ ਵਿੱਚ ਕੀ ਇਹਨਾਂ 'ਚ ਕੋਈ ਬੰਦਾ ਆਇਆ ਕੋਈ ਜਿਹੜਾ ਖੁਦ ਨੂੰ ਕਹਿੰਦਾ ਮੈਂ ਖਾਲਿਸਤਾਨੀ ਹਾਂ? ਬਈ ਜਿੱਥੇ ਘਰ ਬਣਾਉਣਾ ਹੁੰਦਾ, ਉਹ ਪਲਾਟ ਵਲ ਕੇ ਰੱਖੀਦਾ ਆਪਣਾ, ਤਾਂ ਕਿ ਉਹਦੇ ਵਿੱਚ ਜਿਹੜਾ ਝੁੱਗੀਆਂ ਝਾਗੀ ਨਾ ਪਾ ਲੈਣ ਗਰੀਬ ਲੋਕ ਆ ਕੇ, ਜਾਂ ਕਬਜ਼ਾ ਨਾ ਹੋ ਜਾਏ ਗੈਂਗ ਦਾ। ਇਹਨਾਂ ਕੀ ਇਹਨਾਂ ਕੀ ਵਾਰ ਕੀਤੀ ਪੰਜਾਬ ਦੀ? ਕੀ ਕਦੀ ਪੰਜਾਬ ਦੀ ਜ਼ਮੀਨ ਤੇ ਬੋਲੇ? ਕੀ ਕਦੀ ਖੇਤੀ 'ਚ ਪੈਰੇ ਪੈਸਟੀਸਾਈਡ ਐਂਟੀਸਾਈਡ ਤੇ ਬੋਲੇ? ਕੀ ਡਿੱਗਦੇ ਪਾਣੀਆਂ ਤੇ ਬੋਲੇ? ਕੀ ਕਦੀ ਨਸ਼ਿਆਂ ਵਾਸਤੇ ਨਾ ਕੁਝ ਕੀਤਾ? ਨਹੀਂ ਕੀਤਾ। ਇਹ ਸਾਡਾ ਸਾਰਾ ਧਿਆਨ ਜੀ ਰਾਜ ਆਏਗਾ ਤਾਂ ਲਵਾਂਗੇ। ਇਹ ਨਾ ਜਿਹੜੇ ਸਿਰੇ ਦੇ ਉਖਲ ਤੇ ਗਿੱਟਲ ਨੇ ਨਾ, ਇਹ ਉਹਨਾਂ ਦੀ ਸੋਚ ਹੈ ਵੀ ਜਦੋਂ ਰਾਜ ਆਏਗਾ ਉਦੋਂ ਕਰਾਂਗੇ। ਉਹ ਕੁਝ ਕਰੋਗੇ ਤਾਂ ਹੀ ਤੇ ਰਾਜ ਆਏਗਾ, ਰਾਜ ਤੁਹਾਡੀ ਝੋਲੀ ਕਿਸੇ ਨੇ ਪਾ ਜਾਣਾ। ਜੰਗ ਜਿੱਤਣ ਨੂੰ ਜਦੋਂ ਵੀ ਘਰੋਂ ਨਿਕਲੇ, ਕਦੋਂ ਸਾਡੀਆਂ ਹੀ ਬੋਰੀਆਂ 'ਚ ਸਰੋਂ ਨਿਕਲੇ। ਇਹ ਮੇਰਾ ਸ਼ੇਅਰ ਹੈ ਕਿ ਜਦੋਂ ਅਸੀਂ ਕਿਸੇ ਮੁਕਾਬਲੇ ਨਿਕਲਦੇ ਹਾਂ ਤੇ ਸਾਡੀਆਂ ਬੋਰੀਆਂ ਸਰੋਂ ਕਿਉਂ ਨਿਕਲ ਆਉਂਦੀ ਹਰ ਵਾਰੀ। ਐਤਕੀ ਜਿਹੜੀ ਸਰੋਂ ਹੈ ਭਾਈਚਾਰੇ ਵਾਲਿਆਂ ਦੀ ਹੈ। ਇਹ ਕਹਿੰਦੇ ਨੇ ਕਿ ਹਿੰਦੂਆਂ ਨੇ ਆਪਣੀਆਂ ਬੱਚੀਆਂ ਦਿੱਤੀਆਂ, ਡੋਲੇ ਦਿੱਤੇ ਮੁਸਲਮਾਨਾਂ ਨੂੰ, ਤੇ ਇਹਨਾਂ ਕਿਹੜਾ ਘੱਟ ਕੀਤੀ, ਉਹ ਤੇ ਅੱਠ ਦਸ ਦਿੱਤੀਆਂ ਹੋਣਗੀਆਂ। ਇਹਨਾਂ ਆਪਣਿਆਂ ਨੂੰ ਖਾਲਿਸਤਾਨ ਦੇ ਲਾਲਚ ਇਹਨਾਂ ਨੇ ਜੋ ਮੁਸਲਮਾਨਾਂ ਕੁੜੀਆਂ ਤੋਰੀਆਂ ਨੇ ਆਪਣੀਆਂ ਹਜ਼ਾਰਾਂ ਦੀ ਗਿਣਤੀ ਵਿੱਚ, ਉਹ ਵੀ ਬੱਚੀਆਂ ਜਿਨ੍ਹਾਂ ਦਾ ਨਿਕਾਹ ਨਹੀਂ ਪੜ੍ਹਾਏ ਗਏ, ਜਿਨ੍ਹਾਂ ਨਾਲ ਬਦਫੈਲੀਆਂ ਹੋਈਆਂ, ਜਿਨ੍ਹਾਂ ਨਾਲ ਰੇਪ, ਗੈਂਗ ਰੇਪਸ ਹੋਏ ਨੇ, ਜਿਨ੍ਹਾਂ ਨੂੰ ਡਰੱਗ ਕੀਤਾ ਗਿਆ, ਜਿਨ੍ਹਾਂ ਦੀ ਜ਼ਿੰਦਗੀ ਤਬਾਹ ਕੀਤੀ ਗਈ ਹੈ, ਪਰ ਇਹਨਾਂ 'ਚ ਕੋਈ ਨਹੀਂ ਬੋਲਿਆ ਭਾਈਚਾਰੇ ਵਾਲਾ। ਪਾਕਿਸਤਾਨ ਵੀਹ ਲੱਖ ਤੋਂ ਹੁਣ ਸਾਰਾ ਬਾਰਾਂ ਤੇਰਾਂ ਹਜ਼ਾਰ ਰਹਿ ਗਿਆ, ਇਹਨਾਂ 'ਚ ਕੋਈ ਨਹੀਂ ਬੋਲਿਆ ਭਾਈਚਾਰੇ ਵਾਲਾ। ਇਹਨਾਂ ਨੇ ਪਾਕਿਸਤਾਨ 'ਚ ਕੋਈ ਕਥਾਵਾਚਕ ਨਹੀਂ ਪੈਦਾ ਹੋਣ ਦਿੱਤਾ, ਕੋਈ ਸੰਤ ਨਹੀਂ ਪੈਦਾ ਹੋਣ ਦਿੱਤਾ, ਕੋਈ ਕੀਰਤਨੀ ਪੈਦਾ ਨਹੀਂ ਹੋਣ ਦਿੱਤਾ, ਕੋਈ ਕ੍ਰਿਕਟਰ, ਕੋਈ ਫੁੱਟਬਾਲ ਪਲੇਅਰ, ਕੋਈ ਹਾਕੀ ਪਲੇਅਰ, ਕੋਈ ਪ੍ਰਾਈਮ ਮਿਨਿਸਟਰ, ਕੋਈ ਆਰਮੀ ਅਫਸਰ ਨਹੀਂ ਬਣਾਇਆ ਪਾਕਿਸਤਾਨ ਕਦੀ ਵੀ ਇਹਨਾਂ ਨੇ। ਪਰ ਇਹ ਚੁੱਪ ਨੇ ਸਾਰੇ। ਹੁਣ ਜਦ ਲੜਾਈ ਪਖੰਡੀ ਪਾਸਟਰਾਂ ਨਾਲ ਹੈ ਤੇ ਹੁਣ ਕਹਿੰਦੇ ਵੀ ਇਹ ਜਿਹੜੀ ਫਾਈਵ ਆਈਜ਼ ਸਾਨੂੰ ਖਾਲਸਾ ਲੈ ਕੇ ਦੇਗੀ ਤੇ ਇਹ ਲੜਾਈ ਪੈਦਾ ਕਰਦਾ ਹੈ। ਪਹਿਲਾਂ ਇਹਨੇ ਆਪਣੀ ਬੱਚੀਆਂ ਦਿੱਤੀਆਂ ਧਰਤੀ ਦੇ ਲਾਲਚ ਵਿੱਚ, ਹੁਣ ਇਹ ਲੋਕ ਜਿਹੜੇ ਨੇ ਇਹ ਆਪਣੇ ਜਿਹੜੇ ਭਰਾਵਾਂ ਨੂੰ ਦੇ ਰਹੇ ਨੇ, ਉਹਨਾਂ ਦੀ ਝੋਲੀ ਪਾ ਰਹੇ ਵੀ ਤਿੰਨ ਸਾਢੇ ਤਿੰਨ ਲੱਖ ਤੋਂ ਪੈਂਤੀ ਲੱਖ ਈਸਾਈ ਪੰਜਾਬ 'ਚ ਹੋ ਗਿਆ, ਉਹ ਵੀ ਨਕਲੀ, ਅਸਲੀ ਨਹੀਂ, ਜਿਹੜੇ ਪਖੰਡ ਨਾਲ ਜੁੜੇ ਹੋਏ ਨੇ, ਕਿਉਂਕਿ ਜਿਹੜੀ ਅਸਲੀ ਮੇਨ ਲਾਈਨ ਚਰਚਾਂ ਉਹ ਸਾਡੇ ਨਾਲ ਨੇ। ਪਰ ਇਹ ਉੱਥੇ ਨਹੀਂ ਬੋਲਣਗੇ। ਇਹ ਵਿਦੇਸ਼ੀ ਏਜੰਸੀਆਂ ਦੇ ਟੱਟੂ ਨੇ ਜਿਹੜੇ ਪੰਜਾਬ ਨੂੰ ਇਨਫਲੂਐਂਸ ਕਰਦੇ ਨੇ, ਹਿੰਦੂ ਸਿੱਖ ਭਾਈਚਾਰਕ ਸਾਂਝ ਦੇ ਵਿੱਚ ਜਿਹੜਾ ਕਲੇਸ਼ ਪਾਉਂਦੇ ਨੇ। ਜਿਹੜੀ ਮੈਂ ਗੱਲ ਆਖੀ ਸੀਗੀ ਕਿ ਅੱਜ ਪੰਜਾਬ ਦਾ ਹਰ ਹਿੰਦੂ ਸੰਤ ਮੇਰੇ ਨਾਲ ਖਲੋਤਾ ਹੋਇਆ, ਮੰਦਰ 'ਚ ਸੁਖਮਨੀ ਸਾਹਿਬ ਪਾਠ ਕਰਾ ਕੇ ਤੇ ਨਾਲ ਨਾਲ ਸ਼ਪਥ ਲਈ ਸਾਡੇ ਨਾਲ ਚੱਲਣ ਦੀ। ਇਸ ਲੜਾਈ ਪੰਜਾਬ ਨੂੰ ਬਚਾਉਣ ਦੀ ਮੁਹਿੰਮ ਵਿੱਚ, ਪੰਜਾਬ ਨੂੰ ਬਚਾਉਣ ਦੀ ਇਸ ਮੁਹਿੰਮ ਵਿੱਚ ਕੀ ਇਹਨਾਂ 'ਚ ਕੋਈ ਬੰਦਾ ਆਇਆ ਕੋਈ ਜਿਹੜਾ ਖੁਦ ਨੂੰ ਕਹਿੰਦਾ ਮੈਂ ਖਾਲਿਸਤਾਨੀ ਹਾਂ? ਬਈ ਜਿੱਥੇ ਘਰ ਬਣਾਉਣਾ ਹੁੰਦਾ ਉਹ ਪਲਾਟ ਵਲ ਕੇ ਰੱਖੀਦਾ ਆਪਣਾ, ਤਾਂ ਕਿ ਉਹਦੇ ਵਿੱਚ ਜਿਹੜਾ ਝੁੱਗੀਆਂ ਝਾਗੀ ਨਾ ਪਾ ਲੈਣ ਗਰੀਬ ਲੋਕ ਆ ਕੇ, ਜਾਂ ਕਬਜ਼ਾ ਨਾ ਹੋ ਜਾਏ ਗੈਂਗ ਦਾ। ਇਹਨਾਂ ਕੀ ਇਹਨਾਂ ਕੀ ਵਾਰ ਕੀਤੀ ਪੰਜਾਬ ਦੀ? ਕੀ ਕਦੀ ਪੰਜਾਬ ਦੀ ਜ਼ਮੀਨ ਤੇ ਬੋਲੇ? ਕੀ ਕਦੀ ਖੇਤੀ 'ਚ ਪੈਰੇ ਪੈਸਟੀਸਾਈਡ, ਐਂਟੀਸਾਈਡ ਤੇ ਬੋਲੇ? ਕੀ ਡਿੱਗਦੇ ਪਾਣੀਆਂ ਤੇ ਬੋਲੇ? ਕੀ ਕਦੀ ਨਸ਼ਿਆਂ ਵਾਸਤੇ ਨਾ ਕੁਝ ਕੀਤਾ? ਨਹੀਂ ਕੀਤਾ। ਇਹ ਸਾਡਾ ਸਾਰਾ ਧਿਆਨ ਜੀ ਰਾਜ ਆਏਗਾ ਤਾਂ ਲਵਾਂਗੇ। ਇਹ ਨਾ ਜਿਹੜੇ ਸਿਰੇ ਦੇ ਉਖਲ ਤੇ ਗਿੱਟਲ ਨੇ ਨਾ, ਇਹ ਉਹਨਾਂ ਦੀ ਸੋਚ ਹੈ ਵੀ ਜਦੋਂ ਰਾਜ ਆਏਗਾ ਉਦੋਂ ਕਰਾਂਗੇ। ਉਹ ਕੁਝ ਕਰੋਗੇ ਤਾਂ ਹੀ ਤੇ ਰਾਜ ਆਏਗਾ, ਰਾਜ ਤੁਹਾਡੀ ਝੋਲੀ ਕਿਸੇ ਨੇ ਪਾ ਜਾਣਾ। ਸੋ ਇਹਨਾਂ ਲੋਕਾਂ ਦੀ ਪਰਵਾਹ ਨਹੀਂ ਹੈ। ਹਿੰਦੂ ਸਿੱਖ ਮਹਾਸਭਾ ਗਠਿਤ ਹੋ ਚੁੱਕੀ ਹੈ ਤੇ ਬਹੁਤਾਤ ਜਿਹੜੇ ਵੱਡੇ ਹਿੰਦੂ ਸੰਤ ਨਾਲ ਨੇ ਤੇ ਪਾਰਲੀਮੈਂਟ ਦੇ ਵਿੱਚ ਵੀ ਇਹ ਆਵਾਜ਼ ਉੱਠ ਰਹੀ ਹੈ। ਤੇ ਜਿਹੜਾ ਇਹਨਾਂ ਨੇ ਆਈਐਸਆਈ ਨੇ ਗੰਦ ਪਾਇਆ ਪੰਜਾਬ ਨੂੰ ਬੰਗਲਾਦੇਸ਼ ਬਣਾਉਣ ਵਾਸਤੇ, ਤੇ ਇਹ ਜਿਹੜੇ ਇਹਨਾਂ ਦੇ ਇਹ ਸਾਰੇ ਹੁਣ ਖੁੱਡੇ ਲੱਗਣਗੇ। ਇਹ ਕੋਈ ਬਾਬਾ ਗੁਰਵਿੰਦਰ ਸਿੰਘ ਮਾਂਡੀ ਵਾਲਾ ਨਹੀਂ ਕਿ ਤੁਹਾਨੂੰ ਸਫਾਈ ਦਿਓ ਕਿਸੇ ਗੱਲ ਦੀ। ਡਾਂਗ ਤੇ ਧਰ ਕੇ ਤੇਲ ਲਾਇਆ ਹੋਇਆ ਮੈਂ, ਫੋਟੋ ਸਵੇਰੇ ਪਾਤੀ ਹੈ ਤੇ ਚੀਕਾਂ ਪੈਣੀਆਂ ਬਹੁਤ, ਬੰਦੇ ਦੇ ਪੁੱਤ ਬਣ ਜਾਓ ਜੇ ਮੇਰੇ ਰਾਹ ਚ ਆਏ ਤੇ। ਜੈ ਜੈਕਾਰ। ਇਹ ਮੇਰਾ ਸਿਪਾਹੀ ਬੋਲਦਾ, ਸੰਤ ਸੁੱਤਾ ਮੇਰਾ ਜੀ, ਉਹਨੂੰ ਸਵਾਇਆ ਹੋਇਆ, ਤੂੰ ਸੁੱਤਾ ਰਹਿ ਭਰਾ। ਇਹ ਲੋੜ ਮੇਰੇ ਕੱਬੇ ਸਿਪਾਹੀ ਦੀ ਹੈ। ਮਿਲਾਂਗੇ ਛੇਤੀ। ਇਹਨਾਂ ਨੇ ਪਾਕਿਸਤਾਨ 'ਚ ਕੋਈ ਕਥਾਵਾਚਕ ਨਹੀਂ ਪੈਦਾ ਹੋਣ ਦਿੱਤਾ, ਕੋਈ ਸੰਤ ਨਹੀਂ ਪੈਦਾ ਹੋਣ ਦਿੱਤਾ, ਕੋਈ ਕੀਰਤਨੀ ਪੈਦਾ ਨਹੀਂ ਹੋਣ ਦਿੱਤਾ, ਕੋਈ ਕ੍ਰਿਕਟਰ, ਕੋਈ ਫੁੱਟਬਾਲ ਪਲੇਅਰ, ਕੋਈ ਹਾਕੀ ਪਲੇਅਰ, ਕੋਈ ਪ੍ਰਾਈਮ ਮਿਨਿਸਟਰ, ਕੋਈ ਆਰਮੀ ਅਫਸਰ ਨਹੀਂ ਬਣਾਇਆ ਪਾਕਿਸਤਾਨ ਕਦੀ ਵੀ ਇਹਨਾਂ ਨੇ। ਪਰ ਇਹ ਚੁੱਪ ਨੇ ਸਾਰੇ। ਵਿਦੇਸ਼ੀ ਏਜੰਸੀਆਂ ਦੇ ਟੱਟੂ ਨੇ ਜਿਹੜੇ ਪੰਜਾਬ ਨੂੰ ਇਨਫਲੂਐਂਸ ਕਰਦੇ ਨੇ, ਹਿੰਦੂ ਸਿੱਖ ਭਾਈਚਾਰਕ ਸਾਂਝ ਦੇ ਵਿੱਚ ਜਿਹੜਾ ਕਲੇਸ਼ ਪਾਉਂਦੇ ਨੇ। ਜਿਹੜੀ ਮੈਂ ਗੱਲ ਆਖੀ ਸੀਗੀ ਕਿ ਅੱਜ ਪੰਜਾਬ ਦਾ ਹਰ ਹਿੰਦੂ ਸੰਤ ਮੇਰੇ ਨਾਲ ਖਲੋਤਾ ਹੋਇਆ, ਮੰਦਰ 'ਚ ਸੁਖਮਨੀ ਸਾਹਿਬ ਪਾਠ ਕਰਾ ਕੇ ਤੇ ਨਾਲ ਨਾਲ ਸ਼ਪਥ ਲਈ ਸਾਡੇ ਨਾਲ ਚੱਲਣ ਦੀ। ਇਸ ਲੜਾਈ ਪੰਜਾਬ ਨੂੰ ਬਚਾਉਣ ਦੀ ਮੁਹਿੰਮ ਵਿੱਚ, ਪੰਜਾਬ ਨੂੰ ਬਚਾਉਣ ਦੀ ਇਸ ਮੁਹਿੰਮ ਵਿੱਚ ਕੀ ਇਹਨਾਂ 'ਚ ਕੋਈ ਬੰਦਾ ਆਇਆ ਕੋਈ ਜਿਹੜਾ ਖੁਦ ਨੂੰ ਕਹਿੰਦਾ ਮੈਂ ਖਾਲਿਸਤਾਨੀ ਹਾਂ? ਬਈ ਜਿੱਥੇ ਘਰ ਬਣਾਉਣਾ ਹੁੰਦਾ ਉਹ ਪਲਾਟ ਵਲ ਕੇ ਰੱਖੀਦਾ ਆਪਣਾ, ਤਾਂ ਕਿ ਉਹਦੇ ਵਿੱਚ ਜਿਹੜਾ ਝੁੱਗੀਆਂ ਝਾਗੀਆਂ ਨਾ ਪਾ ਲੈਣ ਗਰੀਬ ਲੋਕ ਆ ਕੇ, ਜਾਂ ਕਬਜ਼ਾ ਨਾ ਹੋ ਜਾਏ ਗੈਂਗ ਦਾ। ਇਹਨਾਂ ਕੀ ਇਹਨਾਂ ਕੀ ਵਾਰ ਕੀਤੀ ਪੰਜਾਬ ਦੀ? ਕੀ ਕਦੀ ਪੰਜਾਬ ਦੀ ਜ਼ਮੀਨ ਤੇ ਬੋਲੇ? ਕੀ ਕਦੀ ਖੇਤੀ 'ਚ ਪੈਰੇ ਪੈਸਟੀਸਾਈਡ, ਐਂਟੀਸਾਈਡ ਤੇ ਬੋਲੇ? ਕੀ ਡਿੱਗਦੇ ਪਾਣੀਆਂ ਤੇ ਬੋਲੇ? ਕੀ ਕਦੀ ਨਸ਼ਿਆਂ ਵਾਸਤੇ ਨਾ ਕੁਝ ਕੀਤਾ? ਨਹੀਂ ਕੀਤਾ। ਇਹ ਸਾਡਾ ਸਾਰਾ ਧਿਆਨ ਜੀ ਰਾਜ ਆਏਗਾ ਤਾਂ ਲਵਾਂਗੇ। ਇਹ ਨਾ ਜਿਹੜੇ ਸਿਰੇ ਦੇ ਉਖਲ ਤੇ ਗਿੱਟਲ ਨੇ ਨਾ, ਇਹ ਉਹਨਾਂ ਦੀ ਸੋਚ ਹੈ ਵੀ ਜਦੋਂ ਰਾਜ ਆਏਗਾ ਉਦੋਂ ਕਰਾਂਗੇ। ਉਹ ਕੁਝ ਕਰੋਗੇ ਤਾਂ ਹੀ ਤੇ ਰਾਜ ਆਏਗਾ, ਰਾਜ ਤੁਹਾਡੀ ਝੋਲੀ ਕਿਸੇ ਨੇ ਪਾ ਜਾਣਾ। ਜੰਗ ਜਿੱਤਣ ਨੂੰ ਜਦੋਂ ਵੀ ਘਰੋਂ ਨਿਕਲੇ, ਕਦੋਂ ਸਾਡੀਆਂ ਹੀ ਬੋਰੀਆਂ 'ਚ ਸਰੋਂ ਨਿਕਲੇ। ਇਹ ਮੇਰਾ ਸ਼ੇਅਰ ਹੈ ਕਿ ਜਦੋਂ ਅਸੀਂ ਕਿਸੇ ਮੁਕਾਬਲੇ ਨਿਕਲਦੇ ਹਾਂ ਤੇ ਸਾਡੀਆਂ ਬੋਰੀਆਂ ਸਰੋਂ ਕਿਉਂ ਨਿਕਲ ਆਉਂਦੀ ਹਰ ਵਾਰੀ। ਐਤਕੀ ਜਿਹੜੀ ਸਰੋਂ ਹੈ ਭਾਈਚਾਰੇ ਵਾਲਿਆਂ ਦੀ ਹੈ। ਇਹ ਕਹਿੰਦੇ ਨੇ ਕਿ ਹਿੰਦੂਆਂ ਨੇ ਆਪਣੀਆਂ ਬੱਚੀਆਂ ਦਿੱਤੀਆਂ, ਡੋਲੇ ਦਿੱਤੇ ਮੁਸਲਮਾਨਾਂ ਨੂੰ, ਤੇ ਇਹਨਾਂ ਕਿਹੜਾ ਘੱਟ ਕੀਤੀ, ਉਹ ਤੇ ਅੱਠ ਦਸ ਦਿੱਤੀਆਂ ਹੋਣਗੀਆਂ। ਇਹਨਾਂ ਆਪਣਿਆਂ ਨੂੰ ਖਾਲਿਸਤਾਨ ਦੇ ਲਾਲਚ ਇਹਨਾਂ ਨੇ ਜੋ ਮੁਸਲਮਾਨਾਂ ਕੁੜੀਆਂ ਤੋਰੀਆਂ ਨੇ ਆਪਣੀਆਂ, ਹਜ਼ਾਰਾਂ ਦੀ ਗਿਣਤੀ ਵਿੱਚ ਉਹ ਵੀ ਬੱਚੀਆਂ ਜਿਨ੍ਹਾਂ ਦਾ ਨਿਕਾਹ ਨਹੀਂ ਪੜ੍ਹਾਏ ਗਏ, ਜਿਨ੍ਹਾਂ ਨਾਲ ਬਦਫੈਲੀਆਂ ਹੋਈਆਂ, ਜਿਨ੍ਹਾਂ ਨਾਲ ਰੇਪ, ਗੈਂਗ ਰੇਪਸ ਹੋਏ ਨੇ, ਜਿਨ੍ਹਾਂ ਨੂੰ ਡਰੱਗ ਕੀਤਾ ਗਿਆ, ਜਿਨ੍ਹਾਂ ਦੀ ਜ਼ਿੰਦਗੀ ਤਬਾਹ ਕੀਤੀ ਗਈ ਹੈ, ਪਰ ਇਹਨਾਂ 'ਚ ਕੋਈ ਨਹੀਂ ਬੋਲਿਆ ਭਾਈਚਾਰੇ ਵਾਲਾ। ਪਾਕਿਸਤਾਨ ਵੀਹ ਲੱਖ ਤੋਂ ਹੁਣ ਸਾਰਾ ਬਾਰਾਂ ਤੇਰਾਂ ਹਜ਼ਾਰ ਰਹਿ ਗਿਆ, ਇਹਨਾਂ 'ਚ ਕੋਈ ਨਹੀਂ ਬੋਲਿਆ ਭਾਈਚਾਰੇ ਵਾਲਾ। ਇਹਨਾਂ ਨੇ ਪਾਕਿਸਤਾਨ 'ਚ ਕੋਈ ਕਥਾਵਾਚਕ ਨਹੀਂ ਪੈਦਾ ਹੋਣ ਦਿੱਤਾ, ਕੋਈ ਸੰਤ ਨਹੀਂ ਪੈਦਾ ਹੋਣ ਦਿੱਤਾ, ਕੋਈ ਕੀਰਤਨੀ ਪੈਦਾ ਨਹੀਂ ਹੋਣ ਦਿੱਤਾ, ਕੋਈ ਕ੍ਰਿਕਟਰ, ਕੋਈ ਫੁੱਟਬਾਲ ਪਲੇਅਰ, ਕੋਈ ਹਾਕੀ ਪਲੇਅਰ, ਕੋਈ ਪ੍ਰਾਈਮ ਮਿਨਿਸਟਰ, ਕੋਈ ਆਰਮੀ ਅਫਸਰ ਨਹੀਂ ਬਣਾਇਆ ਪਾਕਿਸਤਾਨ ਕਦੀ ਵੀ ਇਹਨਾਂ ਨੇ। ਪਰ ਇਹ ਚੁੱਪ ਨੇ ਸਾਰੇ। ਹੁਣ ਜਦ ਲੜਾਈ ਪਖੰਡੀ ਪਾਸਟਰਾਂ ਨਾਲ ਹੈ ਤੇ ਹੁਣ ਕਹਿੰਦੇ ਵੀ ਇਹ ਜਿਹੜੀ ਫਾਈਵ ਆਈਜ਼ ਸਾਨੂੰ ਖਾਲਸਾ ਲੈ ਕੇ ਦੇਗੀ ਤੇ ਇਹ ਲੜਾਈ ਪੈਦਾ ਕਰਦਾ ਹੈ। ਪਹਿਲਾਂ ਇਹਨੇ ਆਪਣੀ ਬੱਚੀਆਂ ਦਿੱਤੀਆਂ ਧਰਤੀ ਦੇ ਲਾਲਚ ਵਿੱਚ, ਹੁਣ ਇਹ ਲੋਕ ਜਿਹੜੇ ਨੇ ਇਹ ਆਪਣੇ ਜਿਹੜੇ ਭਰਾਵਾਂ ਨੂੰ ਦੇ ਰਹੇ ਨੇ, ਉਹਨਾਂ ਦੀ ਝੋਲੀ ਪਾ ਰਹੇ ਵੀ ਤਿੰਨ ਸਾਢੇ ਤਿੰਨ ਲੱਖ ਤੋਂ ਪੈਂਤੀ ਲੱਖ ਈਸਾਈ ਪੰਜਾਬ 'ਚ ਹੋ ਗਿਆ, ਉਹ ਵੀ ਨਕਲੀ, ਅਸਲੀ ਨਹੀਂ, ਜਿਹੜੇ ਪਖੰਡ ਨਾਲ ਜੁੜੇ ਹੋਏ ਨੇ, ਕਿਉਂਕਿ ਜਿਹੜੀ ਅਸਲੀ ਮੇਨ ਲਾਈਨ ਚਰਚਾਂ ਉਹ ਸਾਡੇ ਨਾਲ ਨੇ। ਪਰ ਇਹ ਉੱਥੇ ਨਹੀਂ ਬੋਲਣਗੇ। ਇਹ ਵਿਦੇਸ਼ੀ ਏਜੰਸੀਆਂ ਦੇ ਟੱਟੂ ਨੇ ਜਿਹੜੇ ਪੰਜਾਬ ਨੂੰ ਇਨਫਲੂਐਂਸ ਕਰਦੇ ਨੇ, ਹਿੰਦੂ ਸਿੱਖ ਭਾਈਚਾਰਕ ਸਾਂਝ ਦੇ ਵਿੱਚ ਜਿਹੜਾ ਕਲੇਸ਼ ਪਾਉਂਦੇ ਨੇ। ਜਿਹੜੀ ਮੈਂ ਗੱਲ ਆਖੀ ਸੀਗੀ ਕਿ ਅੱਜ ਪੰਜਾਬ ਦਾ ਹਰ ਹਿੰਦੂ ਸੰਤ ਮੇਰੇ ਨਾਲ ਖਲੋਤਾ ਹੋਇਆ, ਮੰਦਰ 'ਚ ਸੁਖਮਨੀ ਸਾਹਿਬ ਪਾਠ ਕਰਾ ਕੇ ਤੇ ਨਾਲ ਨਾਲ ਸ਼ਪਥ ਲਈ ਸਾਡੇ ਨਾਲ ਚੱਲਣ ਦੀ। ਇਸ ਲੜਾਈ ਪੰਜਾਬ ਨੂੰ ਬਚਾਉਣ ਦੀ ਮੁਹਿੰਮ ਵਿੱਚ, ਪੰਜਾਬ ਨੂੰ ਬਚਾਉਣ ਦੀ ਇਸ ਮੁਹਿੰਮ ਵਿੱਚ ਕੀ ਇਹਨਾਂ 'ਚ ਕੋਈ ਬੰਦਾ ਆਇਆ ਕੋਈ ਜਿਹੜਾ ਖੁਦ ਨੂੰ ਕਹਿੰਦਾ ਮੈਂ ਖਾਲਿਸਤਾਨੀ ਹਾਂ? ਵੀ ਜਿੱਥੇ ਘਰ ਬਣਾਉਣਾ ਹੁੰਦਾ ਉਹ ਪਲਾਟ ਵਲ ਕੇ ਰੱਖੀਦਾ ਆਪਣਾ, ਤਾਂ ਕਿ ਉਹਦੇ ਵਿੱਚ ਜਿਹੜਾ ਝੁੱਗੀਆਂ ਝਾਗੀਆਂ ਨਾ ਪਾ ਲੈਣ ਗਰੀਬ ਲੋਕ ਆ ਕੇ, ਜਾਂ ਕਬਜ਼ਾ ਨਾ ਹੋ ਜਾਏ ਗੈਂਗ ਦਾ। ਇਹਨਾਂ ਕੀ ਇਹਨਾਂ ਕੀ ਵਾਰ ਕੀਤੀ ਪੰਜਾਬ ਦੀ? ਕੀ ਕਦੀ ਪੰਜਾਬ ਦੀ ਜ਼ਮੀਨ ਤੇ ਬੋਲੇ? ਕੀ ਕਦੀ ਖੇਤੀ 'ਚ ਪੈਰੇ ਪੈਸਟੀਸਾਈਡ ਐਂਟੀਸਾਈਡ ਤੇ ਬੋਲੇ? ਕੀ ਡਿੱਗਦੇ ਪਾਣੀਆਂ ਤੇ ਬੋਲੇ? ਕੀ ਕਦੀ ਨਸ਼ਿਆਂ ਵਾਸਤੇ ਨਾ ਕੁਝ ਕੀਤਾ? ਨਹੀਂ ਕੀਤਾ। ਇਹ ਸਾਡਾ ਸਾਰਾ ਧਿਆਨ ਜੀ ਰਾਜ ਆਏਗਾ ਤਾਂ ਲਵਾਂਗੇ। ਇਹ ਨਾ ਜਿਹੜੇ ਸਿਰੇ ਦੇ ਉਖਲ ਤੇ ਗਿੱਟਲ ਨੇ ਨਾ, ਇਹ ਉਹਨਾਂ ਦੀ ਸੋਚ ਹੈ ਵੀ ਜਦੋਂ ਰਾਜ ਆਏਗਾ ਉਦੋਂ ਕਰਾਂਗੇ। ਉਹ ਕੁਝ ਕਰੋਗੇ ਤਾਂ ਹੀ ਤੇ ਰਾਜ ਆਏਗਾ, ਰਾਜ ਤੁਹਾਡੀ ਝੋਲੀ ਕਿਸੇ ਨੇ ਪਾ ਜਾਣਾ। ਸੋ ਇਹਨਾਂ ਲੋਕਾਂ ਦੀ ਪਰਵਾਹ ਨਹੀਂ ਹੈ। ਹਿੰਦੂ ਸਿੱਖ ਮਹਾਸਭਾ ਗਠਿਤ ਹੋ ਚੁੱਕੀ ਹੈ ਤੇ ਬਹੁਤਾਤ ਜਿਹੜੇ ਵੱਡੇ ਹਿੰਦੂ ਸੰਤ ਨਾਲ ਨੇ ਤੇ ਪਾਰਲੀਮੈਂਟ ਦੇ ਵਿੱਚ ਵੀ ਇਹ ਆਵਾਜ਼ ਉੱਠ ਰਹੀ ਹੈ। ਤੇ ਜਿਹੜਾ ਇਹਨਾਂ ਨੇ ਆਈਐਸਆਈ ਨੇ ਗੰਦ ਪਾਇਆ ਪੰਜਾਬ ਨੂੰ ਬੰਗਲਾਦੇਸ਼ ਬਣਾਉਣ ਵਾਸਤੇ, ਤੇ ਇਹ ਜਿਹੜੇ ਟੱਟੂ ਨਾਲ ਲੱਗੇ ਇਹਨਾਂ ਦੇ, ਇਹ ਸਾਰੇ ਹੁਣ ਖੁੱਡੇ ਲੱਗਣਗੇ। ਇਹ ਕੋਈ ਬਾਬਾ ਗੁਰਵਿੰਦਰ ਸਿੰਘ ਮਾਂਡੀ ਵਾਲਾ ਨਹੀਂ ਕਿ ਤੁਹਾਨੂੰ ਸਫਾਈ ਦਿਓ ਕਿਸੇ ਗੱਲ ਦੀ। ਡਾਂਗ ਤੇ ਧਰ ਕੇ ਤੇਲ ਲਾਇਆ ਹੋਇਆ ਮੈਂ, ਫੋਟੋ ਸਵੇਰੇ ਪਾਤੀ ਹੈ ਤੇ ਚੀਕਾਂ ਪੈਣੀਆਂ ਬਹੁਤ, ਬੰਦੇ ਦੇ ਪੁੱਤ ਬਣ ਜਾਓ ਜੇ ਮੇਰੇ ਰਾਹ ਚ ਆਏ ਤੇ। ਜੈ ਜੈਕਾਰ। ਇਹ ਮੇਰਾ ਸਿਪਾਹੀ ਬੋਲਦਾ, ਸੰਤ ਸੁੱਤਾ ਮੇਰਾ ਜੀ, ਉਹਨੂੰ ਸਵਾਇਆ ਹੋਇਆ, ਤੂੰ ਸੁੱਤਾ ਰਹਿ ਭਰਾ, ਇਹ ਲੋੜ ਮੇਰੇ ਕੱਬੇ ਸਿਪਾਹੀ ਦੀ ਹੈ। ਮਿਲਾਂਗੇ ਛੇਤੀ।